जय श्री राम जी मैं ਤੁਹਾਡਾ ਆਪਣਾ अरुण ਕੁਰਾਲੀ ਜਿਵੇਂ ਕਿ ਤੁਸੀਂ ਮੇਰੀ ਹਰ ਇੱਕ ਵੀਡੀਓ ਪਸੰਦ ਕਰਦੇ ਹੋ ਤੇ ਅੱਜ ਦੀ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਇਹ ਵੀਡੀਓ ਇਸ ਕਰਕੇ ਸ਼ੇਅਰ ਕਰ ਦਿਓ ਕਿਉਂਕਿ ਇਹ ਵੀਡੀਓ ਮੇਰੇ ਕਾਰੋਬਾਰ ਦੀ ਹੈ ਅਤੇ ਹਰੇਕ ਵਿਅਕਤੀ ਮਿਹਨਤ ਕਰਦਾ ਹੈ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ ਤੇ ਦਿਸਤਾਂ ਮੈਂ ਤੁਹਾਡੀਆਂ ਖਬਰਾਂ ਲਾ ਕੇ ਤੁਹਾਡੀ ਮਦਦ ਕਰਦਾ ਤੇ ਮਦਦ ਦੇ ਬਦਲੇ ਮੱਤਾ ਕੁਝ ਤੁਹਾਡੇ ਤੋਂ ਨਹੀਂ ਮੰਗਦਾ ਪਰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਸ਼ੇਅਰ ਹੋਵੇ ਕਿ ਹਰ ਇੱਕ ਵਿਅਕਤੀ ਦੇ ਫੋਨ ਦੇ ਵਿੱਚ ਇਹ ਵੀਡੀਓ ਚਲੀ ਜਾਵੇ ਅਤੇ ਜਿਨ੍ਹਾਂ ਦੇ ਬੱਚੇ ਰਿਸ਼ਤੇਦਾਰ ਦੋਸਤਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਸਕੂਲਾਂ ਦੀ ਵਰਦੀਆਂ ਸਾਡੀ ਦੁਕਾਨ ਤੋਂ ਮਿਲਦੀਆਂ ਤੇ ਕਾਫੀ ਸਸਤੀਆਂ ਮਿਲਦੀਆਂ ਤੇ ਉਹਨਾਂ ਬੱਚਿਆਂ ਦਾ ਫਾਇਦਾ ਹੋ ਸਕੇ ਅਤੇ ਓਸੀ ਪੈਸੇ ਦੇ ਨਾਲ ਹੋਰ ਬੱਚੇ ਕਾਪੀਆਂ ਕਿਤਾਬਾਂ ਖਰੀਦ ਸਕਣ ਤੁਹਾਨੂੰ ਜਿਸ ਤਰ੍ਹਾਂ ਕੀ ਪਤਾ ਹੀ ਹੈ ਕਿ ਸਾਡੇ ਕੋਲ ਕੁਰਾਲੀ ਦੇ ਆਦਰਸ਼ ਸੀਨੀਅਰ ਸੈਂਟਰ ਸਕੂਲ ਕਾਲੇਵਾਲ ਬੀ.ਐੱਡੀ ਮੋਰੋ ਸੀਨੀਅਰ ਸੈਂਟਰ ਸਕੂਲ ਆਈ.ਪੀ.ਐਸ. ਸਕੂਲ ਕੁਰਾਲੀ ਨੈਸ਼ਨਲ ਪਬਲਿਕ ਸਕੂਲ ਕੁਰਾਲੀ ਪੰਜਾਬ ਨੈਸ਼ਨਲ ਸਕੂਲ ਬਹਿਰਾਮਪੁਰ ਜੀਨੀਅਸ ਸਕੂਲ ਸੋਲਕਿਆ सनफील्ड स्कूल कुराली गुरु हरकृष्ण स्कूल सिसवा रोड कुराली लक्ष्मी तारा स्कूल माजरी लेफ्टिनेंट विक्रम राठौर स्कूल सियालवा श्री गुरु नानक खालसा मॉडल हाई स्कूल माजरी खालसा स्कूल कुराली श्री गुरु राम स्कूल सिंहपुरा रोड कुराली चकवाल स्कूल कुराली गार्डन वैली स्कूल गार्डन वैली स्कूल मुरंडा रोड कुराली गर्ल स्कूल कुराली रियात बारा स्कूल ਬੁਖਸੇਲ ਸਕੂਲ ਸਿਸਵਾਰੌਰ ਕੁਰਾਲੀ ਕੋਰ ਪਬਲਿਕ ਸਕੂਲ ਸ਼ਾਮਰੋਖ ਸਕੂਲ ਸੋਰਖਿਆ ਸਰਵਤਕਾਰੀ ਸਕੂਲ ਤੇ ਗੁਰੂ ਹਰਕ੍ਰਿਸ਼ਨ ਮੈਡਰ ਸਕੂਲ ਤੇ ਗੁਰੂ ਹਰਕ੍ਰਿਸ਼ਨ ਸਕੂਲ ਦੀਆਂ ਵਰਦੀਆਂ ਸਾਡੇ ਕੋਲ ਕਾਫੀ ਘੱਟ ਰੇਟ ਤੇ ਮਿਲਦੀਆਂ ਅਤੇ ਅਸੀਂ ਖੁਦ ਜਿਹੜੀਆਂ ਵਰਦੀਆਂ ਬਣਾਉਂਦੇ ਆ ਇਸ ਕਰਕੇ ਸਾਡੇ ਕੋਲੇ ਸਕੂਲਾਂ ਦੀਆਂ ਵਰਦੀਆਂ ਸਸਤੇ ਰੇਟ ਤੇ ਮਿਲਦੀਆਂ ਤੇ ਤੁਹਾਨੂੰ ਮੈਂ ਇੱਕ ਛੋਟੀ ਜੀ ਐਗਜ਼ਾਮਪਲ ਦੂ ਜੂਰ ਦਿਖਾ ਦਿੰਦਾ ਜਿਸ ਤਰ੍ਹਾਂ ਕੀ ਇਹ ਜੀਨੀਅਸ ਸਕੂਲ ਦੀ ਸ਼ਰਟ ਹੈ ਇਸ ਸਕੂਲ ਦੀ ਜੀਨियस ਸਕੂਲ ਦੀ ਸ਼ਰਟ ਆ ਜੋ ਕਿ ਸੋਰ ਕੀਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਕੂਲ ਪੈਂਦਾ ਹੈ ਤੇ ਸਕੂਲ ਦੇ ਬਾਹਰ ਜਿਹੜੀ ਦੁਕਾਨ ਹੈ ਉੱਥੇ ਜੇਕਰ ਸ਼ਰਟ 500 ਤੇ 600 ਰੁਪਏ ਦੀ ਮਿਲਦੀ ਹੈ ਮੰਨ ਲਓ ਜੇ ਕੋਈ ਸਾਈਜ਼ ਉੱਤੇ 28 ਨੰਬਰ 500 ਦਾ ਮਿਲਦਾ ਤਾਂ ਤੁਸੀਂ ਉਹਨੂੰ ਕੋਈ ਸਾਡੇ ਕੋਲ ਉਹ ਸ਼ਰਟ 300 ਦੇ ਕਰੀਬ ਮਿਲ ਸਕਦੀ ਹੈ ਅਤੇ ਹੋਰ ਜਿਹੜੀਆਂ ਉੱਤੇ 600 ਰੁਪਏ ਦੇ ਕਰੀਬ ਸ਼ਰਟ ਮਿਲਦੀ ਹੈ ਤਾਂ ਉਹ ਸਾਡੇ ਕੋਲ 350 ਜਾਂ 400 ਰੁਪਏ ਦੀ ਸ਼ਰਟ ਮਿਲ ਜਾਂਦੀ ਹੈ ਮਤਲਬ ਤਕਰੀਬਨ 200 ਰੁਪਏ ਸਸਤੀ ਸ਼ਰਟ ਅਸੀਂ ਸਕੂਲ ਦੀ ਬਿਜਦੇ ਆ ਤੇ ਇਸ ਤਰ੍ਹਾਂ ਹੀ 200 ਰੁਪਏ ਦੇ ਥੋੜੇ ਸਸਤੀ ਸਾਡੇ ਕੋਲ ਸਕੂਲ ਦੀ ਪੈਂਟ ਵੀ ਮਿਲਦੀ ਹੈ 150 200 ਕਰੀਬ ਨਿਕਲ ਵੀ ਸਸਤੀ ਮਿਲਦੀ ਹੈ ਅਤੇ ਹੋਰ ਜੋ ਸਮਾਨ ਉਹਨਾਂ ਬੰਦੇ ਲਗਾਇਆ ਗਿਆ ਉਹ ਵੀ ਕਾਫੀ ਸਸਤਾ ਅਸੀਂ ਆਪਣੀ ਦੁਕਾਨ ਤੇ ਵੇਚਦੇ ਹਾਂ ਸਮਾਨ ਤੇ ਤੁਹਾਨੂੰ नीचे ਦੁਕਾਨ ਦਾ ਪਤਾ ਅਤੇ ਫੋਨ ਨੰਬਰ ਨਾਲ ਦੀ ਨਾਲ ਦਿਖਾ ਰਿਹਾ ਤੇ ਜਰੂਰ ਫੋਨ ਕਰਕੇ ਵੀ ਪਤਾ ਕਰ ਸਕਦੇ ਹੋ ਤੇ ਦੁਕਾਨ ਦਾ ਐਡਰੈਸ ਵੀ ਨਾਲ ਮੈਂਸ਼ਨ ਦਿੱਤਾ ਹੋਇਆ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਖਾਲਸਾ ਸਕੂਲ ਸ਼ਾਮਲੋਕ ਸਕੂਲ ਰਾਮਰਾਜ ਸਕੂਲ ਸਾਰੇ ਸਕੂਲਾਂ ਦੀ ਤਕਰੀਬਨ ਸਾਡੇ ਕੋਲ 유ਨੀਫਾਰਮ ਹੁੰਦੇ ਆ ਤੇ ਇਸ ਤੋਂ ਇਲਾਵਾ ਜਿਹੜਾ ਕੁਰਾਰੀ ਦਾ ਇੱਕ ਅਗਰਫੀਲਡ ਸਕੂਲ ਹੈ ਜਿਨ੍ਹਾਂ ਨੇ ਆਪਣੇ ਨੋਟਿਸ ਬੋਰਡ ਤੇ ਲਿਖ ਕੇ ਲਾਇਆ ਹੋਇਆ ਤੇ ਉਹਨਾਂ ਨੇ ਦੋਡ ਕਰਨਾ ਜਿਹੜੀਆਂ ਚੰਡੀਗੜ੍ਹ ਦੀਆਂ ਦੱਸੀਆਂ ਹੋਈਆਂ ਕਿ ਚੰਡੀਗੜ੍ਹ ਸਾਡੀ ਦੁਕਾਨਾਂ ਤੋਂ 유ਨੀਫਾਰਮ ਮਿਲ ਜੇ ਇੱਕ ਨਾਲੀ ਦੁਕਾਨ ਹੈ ਤੇ ਇੱਕ ਚੰਡੀਗੜ੍ਹ ਦੁਕਾਨ ਹੈ ਤੇ ਇੱਕ ਦੁਕਾਨ ਕੋਰੜੀ ਹੈ ਉਹਨਾਂ ਦੇ ਕੋਲ ਜੋ ਮਤਲਬ ਇਹ ਲਾਲੋ ਵੀ ਤੁਸੀਂ ਪੰਜਾਬ ਤੋਂ 60% ਸਾਬੇ ਕੋਲ ਸਮਾਨ ਸਸਤਾ ਹੈ ਜਿਹੜੀ ਉਹਨਾਂ ਕੋਲ ਪੈਂਟ 650 700 ਦੀ ਮਿਲਦੀ ਹੈ ਸਾਬੇ ਕੋਲ 320 25 ਦੀ ਮਿਲ ਜਾਂਦੀ ਹੈ ਮੰਨ ਲਓ ਇਹ ਟੀ-ਸ਼ਰਟ ਉਹਨਾਂ ਕੋਲ 600 ਦੀ ਹੈ ਤਾਂ ਸਾਡੇ ਕੋਲ ਇਹ 300 ਰੁਪਏ ਦੀ ਟੀਸ਼ਰਟ ਮਿਲ ਜਾਂਦੀ ਹੈ ਘੱਟੋ ਘੱਟ 50% ਸਸਤੀ ਲੋਰ ਜਿਹੜੀ ਉਹਨਾਂ ਕੋਲ 6-700 ਰੁਪਏ ਦੀ ਮਿਲਦੀ ਹੈ ਸਾਡੇ ਕੋਲ ਉਹ 350 ਜਾਂ 325 ਐਵੇਂ ਹੀ ਮਿਲ ਜਾਂਦੀ ਹੈ ਇਸ ਤੋਂ ਇਲਾਵਾ ਜਿਹੜੀ ਕਾਰਗੋ ਫੈਂਟ ਉਹਨਾਂ ਕੋਲ 7-800 ਦੀ ਹੈ ਤੇ ਸਾਡੇ ਕੋਲ ਉਹ 400 ਦੇ ਕਰੀਬ ਮਿਲ ਜਾਂਦੀ ਹੈ ਮਤਲਬ ਕਿ ਬੁਕਸੂਲ ਸਕੂਲ ਚਾਹੇ ਬੇਸ਼ੱਕ ਬੱਚੇ ਹੋ ਇਲਾਕੇ ਦੇ ਭਾਂਡਾ ਹੋਵੇ ਪਰ ਕਿਤੇ ਨਾ ਕਿਤੇ ਨੋਟਿਸ బోర్ਡ ਤੇ ਜੋ ਚੰਡੀਗੜ੍ਹ ਦਾ ਐਡਰੈਸ ਲਿਖ ਕੇ ਲਾਉਂਦਾ ਉਹ ਤੁਸੀਂ ਇਹ ਜ਼ਰੂਰ ਸਕੂਲ ਜਾਇਓ ਨੋਟਿਸ ਬੋਰਡ ਦੀ ਛੋਟੇ ਖਿੱਚਿਓ ਤੇ ਉਹਨਾਂ ਨੰਬਰਾਂ ਤੇ ਫੋਨ ਜ਼ਰੂਰ ਕਰਿਓ ਵੀ ਭਾਈ 32 ਨੰਬਰ ਸ਼ਰਟ ਕਿੰਨੀ ਹੈ ਕਿੰਨੀ ਦੀ ਹੈ 34 ਕਿੰਨੀ ਦੀ ਹੈ 36 ਕਿੰਨੀ ਦੀ ਹੈ 38 ਕਿੰਨੀ ਦੀ ਹੈ 40 ਕਿੰਨੀ ਦੀ ਹੈ ਅਲੱਗ-ਅਲੱਗ ਫੋਨ ਕਰ ਲਿਓ ਇੱਕ ਸਵੇਰੇ ਕਰ ਲਿਓ ਕਿ ਦੁਪਹਿਰ ਨੂੰ ਕਰ ਲਿਓ ਸ਼ਾਮ ਨੂੰ ਕਰ ਲਿਓ ਪਰ ਨੀ ਨਾ ਜਾਇਓ ਜੇ ਤੁਹਾਡੇ ਕੋ ਫਾਲਤੂ ਪੈਸੇ ਫਿਰ ਚਾਹੇ ਉਹ ਇਹ ਲੋਕਾਂ ਨੂੰ ਵੰਡ ਦੋ ਹੋਰ ਬੱਚਿਆਂ ਨੂੰ ਕਿਤਾਬਾਂ ਦਿਵਾ ਦਿਓ ਸਰਕਾਰੀ ਸਕੂਲਾਂ ਦੇ ਬੱਚੇ ਨੇ ਇਹ ਬੱਚੇ ਨੇ ਵੀ ਨਾਲ ਹੀ ਫੀਸ ਵੀ ਨਹੀਂ ਦੇ ਹੁੰਦੀ ਜਿਨ੍ਹਾਂ ਦੇ ਪੈਰਾਂ ਵਿੱਚ ਜੁੱਤੇ ਵੀ ਨਹੀਂ ਹੁੰਦੇ ਜਿਨ੍ਹਾਂ ਕੋਲ ਸਕੂਲ ਦੀ ਯੂਨੀਫਾਰਮ ਹੁੰਦੀ ਨਹੀਂ ਤੇ ਉਹਨਾਂ ਬੱਚਿਆਂ ਲਈ ਤੁਸੀਂ ਆਪਣੀ ਮਦਦ ਜ਼ਰੂਰ ਕਰਦੇ ਹੋ ਜੇਕਰ ਤੁਸੀਂ ਕਿਸੇ ਮਹਿੰਗੀ ਜਿਹੜੀ ਦੁਕਾਨ ਤੋਂ ਜਾ ਕੇ ਮਹਿੰਗੀ ਵਰਦੀ ਖਰੀਦਣੀ ਹੈ ਕਿਉਂਕਿ ਸਾਡੀ ਦੁਕਾਨ ਤੇ ਉਹੀ ਵਰਦੀ ਘੱਟੋ-ਘੱਟ ਅੱਧੇ ਰੇਟ ਤੇ ਮਿਲ ਜਾਂਦੀ ਤੇ ਮਟੀਰੀਅਲ ਬਿਲਕੁਲ ਸੇਮ ਆਉਂਦਾ ਕਿਉਂਕਿ ਅਸੀਂ ਜਿਹੜੀ ਖੁਦ ਸਕੂਲ ਦੀ ਯੂਨੀਫਾਰਮ ਕਾਫੀ ਚਚਾ ਬਣਾਉਂਦੇ ਆ ਅਤੇ ਘੱਟ ਮਾਰਜਨ ਤੇ ਅਸੀਂ ਇਹ ਸਕੂਲ ਦੀਆਂ ਵਰਦੀਆਂ ਦੇਖਦੇ ਆ ਤੇ ਅਪੀਲ ਸਾਰਿਆਂ ਨੂੰ ਇਹ ਹੈ ਤੇ ਅਗੂ ਵੀਡੀਓ ਜ਼ਰੂਰ ਸ਼ੇਅਰ ਕਰਦੇ ਹੋ ਜਿਹੜੇ ਮੇਰੇ ਅਜੀਬ ਦੋਸਤ ਨੇ ਉਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਜਿਹੜੇ ਮੇਰੇ ਪੱਤਰਕਾਰ ਵੀਰ ਹੈ ਉਹ ਵੀ ਆਪਣੇ ਆਪਣੇ ਚੈਨਲ ਤੇ ਇਹ ਵੀਡੀਓ ਜ਼ਰੂਰ ਪਾਓ ਕਿਉਂਕਿ ਕਾਰੋਬਾਰ ਦੇ ਨਾਲ ਜੁੜੀ ਹੋਈ ਹੈ ਵੀਡੀਓ ਹੈ ਤੇ ਅਕਸਰ ਤੁਸੀਂ ਮੇਰੀ ਵੀਡੀਓ ਪਸੰਦ ਕਰਦੇ ਹੋ ਤੇ ਇਹ ਵੀ ਵੀਡੀਓ ਜ਼ਰੂਰ ਅੱਗੇ ਉਹਨਾਂ ਦੋਸਤਾਂ ਮਿੱਤਰਾਂ ਨੂੰ ਭੇਜੋ ਜਿਨ੍ਹਾਂ ਦੇ ਨੇੜੇ ਵੱਖ-ਵੱਖ ਸਕੂਲਾਂ ਵਿੱਚ ਪੜ੍ਹਦੇ ਹਨ ਧੰਨਵਾਦ ਜੀ